ਮਾਤਾ, ਤੁਸੀਂ ਦੇਖ ਕੇ ਨਹੀਂ ਪਿਆਜ਼ ਲੈ ਸਕਦੇ ਸਬਜ਼ੀ ਵਾਲੇ ਤੋਂ? ਇੰਨੇ ਕੌੜੇ ਪਿਆਜ਼।
ਨਾ ਮੈਂ ਪਿਆਜ਼ ਦੇ ਵਿੱਚ ਵੜ ਕੇ ਦੇਖ ਲਾਂ ਹੈਂ ਵੀ ਕੌੜਾ ਕਿ ਮਿੱਠਾ ਤੂੰ? ਨਾਲੇ ਮੈਂ ਨਹੀਂ ਲਏ ਪਿਆਜ਼, ਉਹਨੇ ਲਏ ਆ, ਤੇਰੀ ਲਾਡਲੀ ਭਰਜਾਈ ਨੇ।
ਫਿਰ ਤਾਂ ਚੁੱਪ ਹੀ ਭਲੀ ਆ। ਜੇ ਉਹਨੂੰ ਕਹਿਤਾ ਨਾ ਵੀ ਹਾਂ ਦੇਖ ਕੇ ਲੈ ਲਿਆ ਕਰ, ਉਹਨੇ ਕਹਿਣਾ ਆਪੇ ਹੀ ਲੈ ਲਿਆ ਕਰੋ।
ਆਹੋ, ਉਹ ਤਾਂ ਅੱਗੇ ਪੱਲਾ ਛਡਾਉਣ ਨੂੰ ਫੜਦੀ ਆ ਇਹੋ ਜਿਹੇ ਕੰਮਾਂ ਤੋਂ।
ਮੰਮੀ, ਕੱਟ ਤੇ ਪਿਆਜ਼?
ਆ ਕੱਟ ਤੇ, ਐਡੇ ਕੌੜੇ ਪਿਆਜ਼ ਨੇ ਨਾ, ਦੇਖ ਕੇ ਲਿਆ ਕਰ ਪਿਆਜ਼।
ਉਹ ਮੰਮੀ, ਅੱਜ ਕੱਲ ਕੌੜੇ ਹੀ ਪਿਆਜ਼ ਆਉਂਦੇ ਨੇ। ਮੈਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਕੱਟ ਦਿੰਨੀ ਆ।
ਉਹ ਤਾਂ ਚੱਲ ਵਿਹਲੀਆਂ ਬੈਠੀਆਂ ਸੀ, ਮੈਂ ਕਿਹਾ ਚੱਲ ਅਸੀਂ ਕੱਟ ਦਿੰਨੇ ਆ।
ਆ ਬੇਬੇ ਤੇ ਭੈਣ ਨੂੰ ਕੀ ਹੋ ਗਿਆ? ਸੁੱਖ ਹੋਵੇ। ਉਹ ਬੇਬੇ, ਕੀ ਹੋ ਗਿਆ?
ਕੁਛ ਨਹੀਂ ਪਤਾ।
ਉਹ ਰੋਣ ਤਾਂ ਤੁਸੀਂ ਦੋਨੇ ਜਣੀਆਂ ਲੱਗੀਆਂ ਹੋਈਆਂ ਤੇ ਹਜੇ ਵੀ ਕਹਿੰਦੇ ਕੁਝ ਨਹੀਂ ਹੋਇਆ। ਮੈਨੂੰ ਤੁਸੀਂ ਗੱਲ ਦੱਸੋ, ਹੋਇਆ ਕੀ ਹੈ?
ਨਹੀਂ ਨਹੀਂ ਵੀਰੇ, ਕੋਈ ਗੱਲ ਨਹੀਂ ਹੈਗੀ। ਤੂੰ ਕਾਹਤੋਂ ਐਵੇਂ ਟੈਨਸ਼ਨ ਲਈ ਜਾਂਦਾ ਆ?
ਉਹ ਟੈਨਸ਼ਨ ਤਾਂ ਤੁਸੀਂ ਮੈਨੂੰ ਦੋਨੇ ਜਣੀਆਂ ਰਲ ਕੇ ਦੇਣ ਲੱਗੀਆਂ ਹੋਈਆਂ। ਦੇਖੋ, ਜੇ ਤੁਹਾਨੂੰ ਗੈਵੀ ਨੇ ਕੁਝ ਕਿਹਾ ਤਾਂ ਤੁਸੀਂ ਮੈਨੂੰ ਸਾਫ਼-ਸਾਫ਼ ਦੱਸ ਦਿਓ, ਜਾਂ ਤੁਹਾਨੂੰ ਕੋਈ ਦੁੱਖ ਤਕਲੀਫ ਹੈ।
ਪੁੱਤ, ਕਿਹੜੀ ਕਿਹੜੀ ਗੱਲ ਤੈਨੂੰ ਦੱਸਾਂ, ਹਰ ਵਕਤ ਕੁੜੀ ਨੂੰ ਮਿਹਣੇ ਤਾਨੇ ਦਿੰਦੀ ਆ ਤੇ ਜਿਉਣਾ ਦੁੱਭਰ ਕੀਤਾ ਪਿਆ ਕੁੜੀ ਦਾ। ਤੂੰ ਪੁੱਛਣਾ ਬਸ, ਅਸੀਂ ਤੈਨੂੰ ਇੱਕ ਦੱਸਦੇ ਹੀ ਨਹੀਂ। ਅਸੀਂ ਤਾਂ ਤੂੰ ਬੈਠਾ, ਤੂੰ ਕਮਾਉਣਾ ਤੇ ਤੇਰੇ ਸਿਰ ਤੇ ਇਹ ਇੱਥੇ ਬੈਠੀ ਆ ਜਾਂ ਮਾਂ ਬੈਠੀ ਆ। ਜੇ ਇਹਦਾ ਬੱਸ ਚੱਲੇ, ਇਹ ਤਾਂ ਇੱਕ ਮਿੰਟ ਨਾ ਰੱਖੇ ਕੁੜੀ ਨੂੰ। ਪੁੱਤ, ਆ ਕਹਿੰਦੀ ਆ ਕਿ ਸਹੁਰੇ ਤਾਂ ਇਹਦੇ ਚੰਗੇ ਆ, ਕਹਿੰਦੀ ਤੇਰੀ ਚੱਕੀ ਚਕਾਈ ਇੱਥੇ ਆ ਕੇ ਬੈਠੀ ਆ। ਹੁਣ ਮੇਰੇ ਸਵੇਰ ਦਾ ਪੱਖੀ 'ਚ ਦਰਦ ਹੁੰਦਾ, ਹੁਣ ਦੱਸ ਮੈਂ ਕੀ ਕਰਾਂ? ਇਹਨੂੰ ਮੈਂ ਕਿਹਾ ਸੀ, ਕਹਿੰਦੀ ਮੈਨੂੰ ਤਾਂ ਡਰਾਮੇ ਕਰਕੇ ਦਿਖਾਉਣੀ ਆ, ਗੈਸ ਗੂਸ ਬਣ ਗਈ ਹੋ, ਕੋਈ ਤੇਰੇ ਦਰਦ ਨਹੀਂ ਹੁੰਦਾ। ਤੇਰਾ ਪਤੀ ਤੇਰੇ ਡਰਾਮੇ ਸੁਣ ਲੈਂਦਾ, ਮੈਂ ਨਹੀਂ ਸੁਣਦੀ।
ਉਹ ਮੈਂ ਤਾਂ ਤੁਹਾਡੇ ਦੋਨਾਂ ਜਣੀਆਂ ਦੇ ਨਾ ਮੂੰਹ ਦੇਖ ਕੇ ਹੀ ਸਮਝ ਗਿਆ ਸੀ ਵੀ ਕੁਛ ਨਾ ਕੁਛ ਵੱਧ ਘੱਟ ਉਹਨੇ ਬੋਲਿਆ। ਤੇ ਤੂੰ ਭੈਣ ਕਿਉਂ ਫਿਕਰ ਕਰਦੀ ਆ? ਤੇਰਾ ਭਰਾ ਹੈਗਾ ਤੈਨੂੰ ਦੋ ਰੋਟੀਆਂ ਖਵਾਉਣ ਨੂੰ, ਇੰਨੇ ਨਹੀਂ ਅਸੀਂ ਗਏ ਗੁਜਰੇ। ਚੱਲ ਹੁਣ ਏਦਾਂ ਕਰ, ਹੁਣ ਗੁੱਡੀ ਤੂੰ ਆਪਦਾ ਇਹਨੂੰ ਨਾ ਬੇਬੇ ਨੂੰ ਪਹਿਲਾਂ ਡਾਕਟਰ ਦੇ ਜਾ ਕੇ ਦਵਾਈ ਦਵਾ। ਆਹ ਫੜ ਪੈਸੇ ਤੇ ਚੰਗੀ ਤਰ੍ਹਾਂ ਤਸੱਲੀ ਨਾਲ ਡਾਕਟਰ ਦਾ ਉਹ ਕਰਾ ਦੀ।
ਵੀਰੇ, 1000 ਰੁਪਏ ਨਾਲ ਕੀ ਹੋਣਾ ਆ? ਡਾਕਟਰ ਦਵਾਈ ਬਾਅਦ ਚ ਲਿਖਦਾ ਆ, ਪਹਿਲਾਂ ਤਾਂ ਵੀ ਟੈਸਟ ਲਿਖ ਦਿੰਦਾ।
ਉਹ ਬੇਬੇ ਨਾਲੋਂ ਪੈਸੇ ਜ਼ਿਆਦਾ ਇੰਪੋਰਟੈਂਟ ਨਹੀਂ। ਤੂੰ ਏਦਾਂ ਕਰ, ਲੈ ਆ 4000 ਰੁਪਏ ਤੂੰ ਹੋਰ ਫੜ ਲਾ, 5000 ਹੋ ਗਿਆ ਨਾ?
ਹੂੰ।
ਕੋਈ ਕਸਰ ਨਾ ਛੱਡੀ, ਜਿਹੜਾ ਟੈਸਟ ਕਹਿੰਦੇ ਜਦੇ ਹੀ ਕਰਾਈ ਤੁਸੀਂ। ਹੁਣ ਦੇਰ ਨਾ ਲਾਓ, ਚੁੱਪ ਕਰਕੇ ਡਾਕਟਰ ਦੇ ਜਾਓ ਤੇ ਟੈਸਟ ਟੁਸਟ ਕਰਾ ਕੇ ਦਵਾਈ ਲੈ ਕੇ ਆਓ। ਬਾਕੀ ਇਹਨੂੰ ਮੈਂ ਸਿੱਧੀ ਕਰਦਾ।
ਠੀਕ ਆ।
ਆ ਗਏ ਤੁਸੀਂ?
ਨਹੀਂ, ਰਾਹ 'ਚ ਹੀ ਆ ਹਜੇ।
ਐ ਕਿਉਂ ਬੋਲਦੇ ਆ? ਪਾਣੀ ਲੈ ਕੇ ਆਵਾਂ ਤੁਹਾਡੇ ਲਈ?
ਬਾਹਰ ਮੈਨੂੰ ਨਾ ਮੇਰੀ ਭੈਣ ਤੇ ਬੇਬੇ ਨੇ ਸ਼ਰਬਤ ਪਿਲਾਤਾ, ਲਾਗੀ ਤੇਰੀ ਅਸਲੀਅਤ ਮੈਨੂੰ ਪਤਾ।
ਮੈਂ ਕੀ ਕੀਤਾ?
ਅੱਛਾ, ਤੂੰ ਹਜੇ ਕੁਛ ਕੀਤਾ ਹੀ ਨਹੀਂ। ਉਹ ਵਿਚਾਰੀ ਪਹਿਲਾਂ ਹੀ ਆਪਦੇ ਸਹੁਰੇ ਘਰੋਂ ਦੁਖੀ ਹੋ ਕੇ ਮੇਰੀ ਭੈਣ ਇੱਥੇ ਆਈ ਹੈ ਤੇ ਉੱਤੋਂ ਤੂੰ ਮਿਹਣੇ ਮਾਰ ਮਾਰ ਕੇ ਉਹ ਤੂੰ ਜਿਉਣਾ ਦੁੱਬਰ ਕੀਤਾ ਪਿਆ। ਨਾ ਤੈਨੂੰ ਉਹ ਕੀ ਕਹਿੰਦੀ ਆ?
ਮੈਂ ਗੁੱਡੀ ਨੂੰ ਮਿਹਣੇ ਮਾਰੇ? ਭਲਾ ਮੈਂ ਕਦੋਂ ਉਹਨੂੰ ਕੁਛ ਕਹਿਤਾ?
ਸ਼ਾਬਾਸ਼, ਤੂੰ ਤਾਂ ਕੁਛ ਨਹੀਂ ਕਿਹਾ, ਉਹ ਤਾਂ ਬੇਵਕੂਫ ਨੇ। ਉਹ ਮੈਂ ਆਪਣੇ ਅੱਖੀ ਨਾ ਅੱਖਾਂ ਰੋਂਦੀਆਂ ਦੇਖੀਆਂ ਨੇ ਦੋਨੇ ਮਾਵਾਂ ਧੀਆਂ, ਮੇਰੇ ਤੋਂ ਤਾਂ ਨਹੀਂ ਦੇਖ ਹੋਇਆ। ਉਧਰ ਕੀ ਦੇਖਦੀ ਆ? ਮੇਰੇ ਤੇ ਤੈਨੂੰ ਯਕੀਨ ਨਹੀਂ। ਹੋਰ ਤਾਂ ਹੋਰ, ਜਦੋਂ ਬੇਬੇ ਨੇ ਤੈਨੂੰ ਕਹਿ ਹੀ ਦਿੱਤਾ ਵੀ ਉਹਦੀ ਬੱਖੀ ਦੁਖਦੀ ਆ, ਵੀ ਡਾਕਟਰ ਤੋਂ ਦਵਾਈ ਲਿਆ ਦੇ, ਤਾਂ ਤੈਨੂੰ ਕਿੰਨਾ ਕੁ ਭਾਰਾ ਕੰਮ ਉਹਨੇ ਕਹਿਤਾ ਸੀਗਾ। ਜੇ ਪੈਸੇ ਤੇਰੇ ਕੋਲ ਹੁੰਦੇ ਹੀ ਆ ਨਾ ਪੈਸੇ, ਤੈਨੂੰ ਦਵਾਈ ਨਹੀਂ ਸੀ ਦਵਾ ਸਕਦੀ ਮੇਰੀ ਮਾਂ ਨੂੰ?
ਮੰਮੀ ਦੀ ਬੱਖੀ ਦੁਖਦੀ ਆ? ਮੰਮੀ ਨੇ ਤਾਂ ਮੈਨੂੰ ਇੱਕ ਵਾਰੀ ਵੀ ਨਹੀਂ ਕੁਛ ਕਿਹਾ।
ਕਿਵੇਂ ਭੋਲਾ ਜਿਹਾ ਮੂੰਹ ਬਣਾ ਕੇ ਸੱਚੀ ਜਿਹੀ ਬਣਦੀ ਫਿਰਦੀ ਆ ਤੂੰ।
ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਤੁਸੀਂ ਕੀ ਕਹਿ ਰਹੇ ਹੋ। ਮੰਮੀ ਤੇ ਗੁੱਡੀ ਤਾਂ ਹੁਣੇ ਪਿਆਜ਼ ਕੱਟਣ ਲੱਗੀਆਂ ਹੋਈਆਂ ਸੀ।
ਉਹਨਾਂ ਦੋਨਾਂ ਦੁਖਿਆਰੀਆਂ ਨੂੰ ਤੂੰ ਘਰ ਦੇ ਕੰਮ ਤੇ ਲਾਇਆ ਪਿਆ। ਮਾਂ ਦੀ ਬੱਖੀ ਦੁਖਦੀ ਐ ਤੇ ਭੈਣ ਵਿਚਾਰੀ ਦੁਖੀ ਹੋ ਕੇ ਪੇਕੇ ਘਰ ਬੈਠੀ ਐ, ਤੇ ਤੂੰ ਉਹਨਾਂ ਨੂੰ ਕੰਮ ਲਾਤਾ। ਰਸੋਈ ਦਾ ਸਾਰਾ ਕੰਮ ਮੈਨੂੰ ਤਾਂ ਲੱਗਦਾ ਵੀ ਤੂੰ ਉਹਨਾਂ ਤੋਂ ਹੀ ਕਰਾਉਣੀ ਆ, ਤੇ ਆਪ ਤਾਂ ਤੂੰ ਇੱਥੇ ਬੈਠੇ ਖੇਖਣ ਵੇਖਣ ਜੇ ਕਰੀ ਜਾਨੀ ਆ।
ਮੰਮੀ, ਇਹਦੇ ਤਾਂ ਕੌੜੇ ਪਿਆਜ਼ ਵੀ ਆਪਾਂ ਨੂੰ ਰਾਸ ਆ ਗਏ। ਇਹੋ ਜਿਹੇ ਕੌੜੇ ਪਿਆਜ਼ ਤਾਂ ਭਾਵੇਂ ਰੋਜ਼-ਰੋਜ਼ ਲਵੇ ਉਹ।
ਚੱਲ ਪੁੱਤ, ਤੇਰੀ ਖਾਹਿਸ਼ ਪੂਰੀ ਹੋ ਗਈ ਹਨਾ।
ਹੋਰ।
ਉਹਨੇ ਵੀ ਮਿੰਟਾਂ 'ਚ 5000 ਕੱਢ ਕੇ ਫੜਾਤਾ।
ਹਾਂ।
ਹੈਂ, ਤੇ ਤੂੰ ਕਿੱਦਾਂ ਸੀ ਕਹਿੰਦੀ ਸੀ ਵਨ ਪੀਸ ਡਰੈਸ ਲੈਣੀ ਆ, ਵਨ ਪੀਸ ਡਰੈਸ। ਚੱਲ ਉਹ ਤੇਰੇ ਹੁਣ ਆ ਗਈ, ਹੁਣ ਤੇਰਾ ਸ਼ੌਂਕ ਪੂਰਾ ਹੋ ਗਿਆ। ਐਵੇਂ ਨਾ ਹੁਣ ਆਪਦੀ ਭਰਜਾਈ ਨਾਲ ਲਾਡੀਆਂ ਪਾਡੀਆਂ ਕਰੀ ਜਾ, ਯਾਦ ਰੱਖੀ। ਹੁਣ ਉਹਦੇ ਨਾਲ ਪਿਆਰ ਪੂਰ ਦੀ ਗੱਲ ਤਾਂ ਕਰਨੀ ਛੱਡ ਹੀ ਦੇ, ਭੈੜੀ ਬੋਲੀ ਬੋਲਣੀ ਆ ਜਿੰਨੀ ਬੋਲਣੀ, ਸਮਝ ਗਈ?
ਠੀਕ ਆ। ਹੈ ਕਿੱਥੇ ਭਾਬੀ ਹੁਣ? ਦੀਦੀ ਨੀ।
ਆ ਜਾ ਹੁਣ, ਕਿੱਥੇ ਆ? ਪਾਣੀ ਦਾ ਗਲਾਸ ਤਾਂ ਲਿਆ ਕਿ ਤੇਰੀ ਮਾਂ ਲਿਆਊ?
ਮੰਮੀ, ਆ ਗਏ ਤੁਸੀਂ? ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਤੁਹਾਡੀ ਤਬੀਅਤ ਖਰਾਬ ਆ। ਕੀ ਕਹਿੰਦਾ ਡਾਕਟਰ? ਕੀ ਗੱਲ ਆ, ਡਾਕਟਰ ਨੇ ਆ ਇੰਨਾ ਲਫਾਫਾ ਭਰ ਕੇ ਦਵਾਈਆਂ ਦੇਤਾ।
ਛੱਡ, ਤੂੰ ਇਹਨਾਂ ਤੋਂ ਕੀ ਲੈਣਾ ਦਵਾਈਆਂ ਤੋਂ, ਪਾਣੀ ਦਾ ਗਲਾਸ ਲਿਆ।
ਮੰਮੀ! ਆਹ ਤਾਂ ਡਰੈਸ ਆ, ਇਹ ਕਿਹਦੀ ਡਰੈਸ ਆ?
ਕੀ ਭਾਬੀ, ਤੂੰ ਸਕੈਨਰ ਵਾਲਾ ਕੰਮ ਕਰਦੀ ਆ? ਤੂੰ ਐਂ ਕਰ, ਰਜਿਸਟਰ ਹੀ ਚੱਕ ਲੈ ਇੱਕ, ਉਹਦੇ ਤੇ ਹੀ ਲਿਖ ਲੈ ਸਾਰਾ ਕੁਝ।
ਫਿਰ ਵੀ ਪਤਾ ਤਾਂ ਲੱਗਣਾ ਚਾਹੀਦਾ ਹੀ ਆ। ਤੁਸੀਂ ਤਾਂ ਚੰਗੀਆਂ ਭਲੀਆਂ ਬਾਹਰ ਗੰਢੇ ਛੱਲਣ ਲੱਗੀਆਂ ਹੋਈਆਂ ਸੀ। ਕਦੋਂ ਤੁਹਾਡੇ ਦਰਦ ਹੋਇਆ, ਕਦੋਂ ਤੁਸੀਂ ਡਾਕਟਰ ਦੇ ਚਲੇ ਗਏ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਿਆ। ਜੇ ਤੁਸੀਂ ਮੈਨੂੰ ਦੱਸਦੇ ਤਾਂ ਮੈਂ ਤੁਹਾਨੂੰ ਆਪ ਡਾਕਟਰ ਦੇ ਲੈ ਜਾਂਦੀ।
ਨਾ ਤੈਨੂੰ ਹੁਣ ਕੱਲੀ ਕੱਲੀ ਗੱਲ ਦੱਸਣੀ ਪਊ? ਤੂੰ ਲੰਬੜਦਾਰ ਨਹੀਂ ਲੱਗੀ ਹੋਈ ਆ?
ਮੰਨਦੀ ਆ ਮੰਮੀ, ਪੁੱਤ ਤਾਂ ਤੁਹਾਡਾ ਹੈਗਾ ਦੇਖਭਾਲ ਕਰਨ ਨੂੰ। ਕੀ ਗੱਲ, ਨੌ ਨਹੀਂ ਹੈਗੀ? ਜੇ ਤੁਸੀਂ ਮੈਨੂੰ ਦੱਸ ਦਿੰਦੇ ਤਾਂ ਪੁੱਤ ਤੋਂ ਵੀ ਪਹਿਲਾਂ ਤੁਹਾਡਾ ਇਲਾਜ ਹੋ ਜਾਣਾ ਸੀ।
ਦੇਖ ਕਿਵੇਂ ਹੁੱਕਦੀਆਂ ਪਤਾਲ ਮਾਰਨ ਲੱਗੀ ਹੋਈ।
ਜੋ ਮਰਜ਼ੀ ਕਹੀ ਜਾਓ ਮੰਮੀ ਤੁਸੀਂ, ਪਰ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਤੁਸੀਂ ਆਪਣੇ ਪੁੱਤ ਨੂੰ ਝੂਠ ਬੋਲਿਆ। ਨੂੰਹ ਦੀ ਤਾਂ ਕੋਈ ਟਾਵੀਂ ਟੱਲੀ ਹੋਈ ਸੱਸ ਮਾਂ ਬਣਦੀ ਆ, ਤੁਸੀਂ ਤਾਂ ਉਹ ਵੀ ਨਹੀਂ ਬਣੇ। ਤੁਸੀਂ ਘੱਟੋ ਘੱਟ ਆਪਦੇ ਪੁੱਤ ਦੀ ਤਾਂ ਚੰਗੀ ਮਾਂ ਬਣ ਜਾਂਦੇ। ਤੇ ਗੁੱਡੀ, ਤੇਰਾ ਤਾਂ ਉਹ ਇੰਨਾ ਲਾਡ ਕਰਦੇ ਨੇ ਤੇ ਤੂੰ ਆਪਣੇ ਭਰਾ ਦੀਆਂ ਅੱਖਾਂ 'ਚ ਹੀ ਘੱਟਾ ਪਾਉਣ ਲੱਗੀ ਹੋਈ ਆ।
ਭਾਬੀ, ਤੂੰ ਜੋ ਮਰਜ਼ੀ ਕਹੀ ਜਾ, ਇਹ 'ਚ ਘੱਟਾ ਪਾਉਣ ਵਾਲੀ ਕਿਹੜੀ ਗੱਲ ਆ? ਜੇ ਮੈਂ ਉਦਾਂ ਮੰਗਦੀ ਪੈਸੇ ਤਾਂ ਇਹ ਫਾਲਤੂ ਖਰਚੇ ਲੱਗਣਾ ਸੀ ਡਰੈਸ ਵਾਲਾ ਤਾਂ। ਚੱਲ ਹੁਣ ਏਦਾਂ ਮੇਰੀ ਡਰੈਸ ਬਣ ਗਈ, ਇਹ 'ਚ ਕੀ ਆ?
ਇਹਦਾ ਮਤਲਬ ਤਾਂ ਇਹ ਹੋਇਆ ਨਾ ਵੀ ਫਿਰ ਆਹ ਮੰਮੀ ਦੀ ਸਿਹਤ ਤਾਂ ਖਰਾਬ ਨਾ ਹੋਈ, ਤੁਸੀਂ ਮੰਮੀ ਦੀ ਸਿਹਤ ਦਾ ਬਹਾਨਾ ਲਾ ਕੇ ਉਹਨਾਂ ਕੋਲੋਂ 5000 ਰੁਪਈਆ ਲਿਆ।
ਮੇਰੀ ਗੱਲ ਸੁਣਨੀ, ਤੂੰ ਜ਼ਿਆਦਾ ਸਿਆਣੀ ਨਾ ਬਣਿਆ ਕਰ। ਅੱਛਾ, ਪ੍ਰਵਚਨ ਜੇ ਬੰਦ ਕਰ, ਪਾਣੀ ਲਿਆ ਜਾ ਕੇ। ਮੈਂ ਆਪਦੇ ਪੁੱਤ ਤੋਂ ਪੈਸੇ ਲਏ? ਮੇਰਾ ਤੇ ਮੇਰੇ ਪੁੱਤ ਦਾ ਮਾਮਲਾ, ਤੂੰ ਵਿੱਚ ਬੋਲ ਕੇ ਕੀ ਲੈਣਾ?
ਲੈਣਾ ਤਾਂ ਮੰਮੀ ਕੁਛ ਨਹੀਂ, ਤੁਹਾਨੂੰ ਪੈਸੇ ਚਾਹੀਦੇ ਸੀ, ਤੁਸੀਂ ਉਵੇਂ ਹੀ ਉਹਨਾਂ ਤੋਂ ਮੰਗ ਲੈਂਦੇ, ਉਹਨਾਂ ਨੇ ਦੇ ਦੇਣੇ ਸੀ। ਜਿੱਦਣ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਮੇਰੀ ਮਾਂ ਤੇ ਮੇਰੀ ਭੈਣ ਮੇਰੇ ਨਾਲ ਧੋਖੇ ਨਾਲ ਇਦਾਂ ਕਰਦੀਆਂ ਨੇ, ਉਸ ਦਿਨ ਉਹਨਾਂ ਦੇ ਦਿਲ ਤੇ ਕੀ ਬੀਤੂਗੀ?
ਉਹਨੂੰ ਕਿੱਥੋਂ ਪਤਾ ਲੱਗਣਾ? ਤੂੰ ਹੀ ਦੱਸੇਂਗੀ ਨਾ। ਤੂੰ ਆਪਦਾ ਬੂਥਾ ਬੰਦ ਰੱਖੀ ਵੇ ਮੇਰੀ ਤਬੀਅਤ ਖਰਾਬ ਨਹੀਂ ਸੀ।
ਪਰ ਰੱਬ ਨਾ ਕਰੇ ਬੇਬੇ, ਤੇ ਕਿਸੇ ਦਿਨ ਸੱਚੀ ਹੀ ਤੇਰੀ ਸਿਹਤ ਖਰਾਬ ਹੋ ਗਈ ਆ, ਤੇਰੇ ਨਾਲ ਤਾਂ ਫਿਰ ਸ਼ੇਰ ਹੈ ਸ਼ੇਰ ਵਾਲੀ ਗੱਲ ਹੋ ਜਾਣੀ ਸੀਗੀ। ਮੈਂ ਤਾਂ ਇਹੀ ਸੋਚਣਾ ਸੀ ਵੀ ਮੇਰੀ ਮਾਂ ਤੇ ਮੇਰੀ ਭੈਣ ਮੈਨੂੰ ਰਲ ਮਿਲ ਕੇ ਨਾ ਬੁੱਧੂ ਬਣਾ ਕੇ ਮੇਰੇ ਤੋਂ ਪੈਸੇ ਠੱਗਣ ਦਾ ਕੋਈ ਹੀਲਾ ਸੀਲਾ ਬਣਾ ਰਹੀਆਂ ਨੇ।
ਨਹੀਂ ਪੁੱਤ, ਨਾ ਪੁੱਤ।
ਉਹ ਬਾਬਾ, ਤੁਸੀਂ ਜਿੱਤੇ ਤੇ ਮੈਂ ਹਾਰੀ। ਤੁਸੀਂ ਜੋ ਵੀ ਕਹਿੰਦੇ ਹੋ ਸਹੀ ਕਹਿੰਦੇ ਹੋ, ਪਰ ਇੱਕ ਗੱਲ ਮੇਰੀ ਵੀ ਧਿਆਨ ਨਾਲ ਸੁਣ ਲਓ। ਰੱਬ ਦਾ ਵਾਸਤਾ, ਮੈਂ ਤੁਹਾਡੀਆਂ ਲੱਖਾਂ ਮੰਨਦੀ ਆ, ਅੱਜ ਤੁਸੀਂ ਮੇਰੀ ਇੱਕ ਮੰਨ ਲਿਓ। ਤੁਹਾਨੂੰ ਵੀ ਅੱਜ ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦਿਖਾਊਂ। ਚਲੋ ਮੇਰੇ ਨਾਲ।
ਕਿੱਥੇ ਲੈ ਕੇ ਕਿੱਥੇ ਚੱਲੀ ਆ ਤੂੰ?
ਆਓ ਤਾਂ ਸਹੀ ਤੁਸੀਂ। ਤੁਸੀਂ ਨਾ ਅੱਜ ਇੱਥੇ ਖੜ ਕੇ ਤਮਾਸ਼ਾ ਦੇਖਿਓ ਤੇ ਮੂੰਹੋਂ ਕੁਛ ਨਾ ਬੋਲਿਓ।